ਦੇਖ ਲੈ ਭੈਣੇ, ਤੂੰ ਕੱਲ ਹੀ ਉਹਦੇ ਨਾਲ ਇੰਨਾ ਮੱਥਾ ਮਾਰ ਕੇ ਹਟੀ ਹੈ ਨਾ ਵੀ ਤੂੰ ਆਪਦੇ ਆਪ ਕੰਮ ਕਰ ਲਿਆ ਕਰ ਜਿਹੜੇ ਤੇਰੇ ਕਰਨ ਵਾਲੇ ਨੇ। ਉੱਧਰ ਦੇਖ ਲੈ ਕਿੰਨਾ ਗੰਦ ਪਿਆ, ਮੈਂ ਉੱਧਰ ਹੁਣ ਗੇੜਾ ਮਾਰ ਕੇ ਆਈ ਆ।
ਕਿਉਂ, ਅੱਜ ਗਈ ਨਹੀਂ ਉਹ ਉਧਰ? ਕਰਕੇ ਨਹੀਂ ਆਈ ਸਾਫ਼?
ਨੀ ਕਿੱਥੇ ਗਈ ਐ, ਉੱਥੇ ਜਾ ਕੇ ਤਾਂ ਦੇਖ, ਖੜਨ ਨੂੰ ਜੀ ਨਹੀਂ ਕਰਦਾ। ਤੈਨੂੰ ਪਤਾ ਰਾਤ ਇੰਨੀ ਹਨੇਰੀ ਆਈ ਐ, ਇੰਨਾ ਇੰਨਾ ਉੱਥੇ ਮਿੱਟ ਚੜਿਆ ਪਿਆ। ਮੈਨੂੰ ਤਾਂ ਦੇਖ ਕੇ ਹੀ ਗੁੱਸਾ ਚੜ ਗਿਆ। ਬੂਟੇ ਨੇ ਮੇਰੇ ਉਹ ਸੁਕਾਏ ਪਏ ਨੇ, ਉਹਨਾਂ 'ਚ ਕਦੀ ਪਾਣੀ ਨਹੀਂ ਪਾਇਆ।
ਨਹੀਂ ਚੱਲ ਕੋਈ ਨਾ, ਐਨੀ ਗਰਮ ਨਾ ਹੋ। ਮੈਨੂੰ ਤਾਂ ਐ ਸੀ ਵੀ ਸਾਰਾ ਕੰਮ ਨਿਬੇੜ ਕੇ ਨਹਾਉਣ ਲੱਗੀ ਐ, ਆ ਜਾਂਦੀ ਐ, ਪੁੱਛ ਲੈਨੇ ਆ ਉਹਨੂੰ।
ਚੱਲ ਕੋਈ ਨਾ, ਤੂੰ ਪੁੱਛ ਲਈ, ਪਰ ਮੈਨੂੰ ਨਹੀਂ ਲੱਗਦਾ ਇਹ ਕੱਲ ਉੱਧਰ ਸਫਾਈ ਸਫੂਈ ਕਰਕੇ ਆਈ ਹੋਊ।
ਲੈ ਜਦੋਂ ਮੈਂ ਆਈ ਆਂ ਕੱਲ, ਉਦੋਂ ਗਈ ਤਾਂ ਹੋਈ ਸੀ ਉਧਰ। ਤੂੰ ਆਪ ਹੀ ਦੱਸਿਆ ਵੀ ਮੇਰੇ ਕੰਨੀ ਸਫਾਈ ਕਰਨ ਗਈ ਹੋਈ ਐ। ਨਾਲੇ ਕਿਹੜੇ ਵੇਲੇ ਤਾਂ ਆਈ ਐ ਉਧਰੋਂ?
ਨਹੀਂ, ਉਹ ਤਾਂ ਮੈਨੂੰ ਵੀ ਪਤਾ ਹੈ ਵੀ ਕਿੰਨਾ ਟਾਈਮ ਲਾ ਆਈ ਉੱਧਰ, ਪਰ ਉਹਨੇ ਸਫਾਈ ਸਫੂਈ ਤਾਂ ਕਿਹੜੀ ਕਰੀ ਐ, ਆਪਦੀ ਮਾਂ ਨਾਲ ਹੀ ਫੋਨ ਤੇ ਗੱਲਾਂ ਗੁੱਲਾਂ ਮਾਰ ਕੇ ਆ ਗਈ।
ਹਾਂ ਭਾਈ, ਇਹ ਵੀ ਹੋ ਸਕਦਾ ਹੈ ਵੀ ਆਪਣੇ ਸਾਹਮਣੇ ਨਾ ਫੋਨ ਕਰਦੀ ਹੋਵੇ, ਉਧਰ ਜਾ ਕੇ ਆਪਦੀ ਮਾਂ ਨਾਲ ਗੱਲਾਂ ਮਾਰਦੀ ਹੋਵੇ।
ਹੋ ਸਕਦਾ ਨਹੀਂ, ਗੱਲ ਹੀ ਇਹ ਹੈ।
ਨਾ ਤੂੰ ਫਿਰ ਕੱਲ ਗੇੜਾ ਮਾਰ ਆਉਂਦੀ, ਦੇਖ ਆਉਂਦੀ ਵੀ ਕੰਮ ਕੀਤਾ ਹੋਇਆ ਕਿ ਨਹੀਂ।
ਮੈਂ ਕਿੱਥੋਂ ਗੇੜਾ ਮਾਰ ਆਉਂਦੀ, ਆਪਣੀ ਤੇ ਕੱਲ ਸਾਰੀ ਦਿਹਾੜੀ ਗੱਲਾਂ ਮਾਰਦੀਆਂ ਦੀ ਲੰਘ ਗਈ।
ਹਾਂ ਇਹ ਤਾਂ ਹੈ, ਮੈਨੂੰ ਲੱਗਦਾ ਹੁਣ ਬਹੂ ਤੇ ਆਪਾਂ ਨੂੰ ਸਕੰਜਾ ਥੋੜਾ ਜਿਹਾ ਕਸਣਾ ਪਊਗਾ, ਇਹ ਤਾਂ ਸੁਧਰੂਗੀ।
ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ।
ਨਹੀਂ, ਆਪਦੀ ਗੱਲ ਤਾਂ ਤੂੰ ਫੇਰ ਕਰੀਂ, ਪਹਿਲਾਂ ਮੈਨੂੰ ਐਂ ਦੱਸ, ਤੂੰ ਆ ਲਿਸ਼ਕ ਪੁਸ਼ਕ ਕੇ ਪਰਸ ਚੱਕ ਕੇ ਕਿੱਧਰ ਨੂੰ ਤੁਰ ਪਈ?
ਮੰਮੀ, ਮੈਂ ਤੁਹਾਨੂੰ ਉਹੀ ਦੱਸਣ ਆਈ ਆ ਵੀ ਮੈਂ ਜੌਬ ਕਰਨੀ ਹੈ, ਉਹਦੇ ਵਾਸਤੇ ਰਿਜ਼ਿਊਮ ਦੇਣ ਚੱਲੀ ਆ।
ਨਹੀਂ, ਹੁਣ ਤੈਨੂੰ ਇੰਨੇ ਸਾਲਾਂ ਬਾਅਦ ਨੌਕਰੀ ਦਾ ਕੀੜਾ ਫੇਰ ਉੱਠ ਖੜਿਆ? ਜਿਹੜੀਆਂ ਗੱਲਾਂ ਤੇਰੀ ਸੱਸ ਨੇ ਤੈਨੂੰ ਕਹੀਆਂ ਸੀ, ਉਹ ਤੈਨੂੰ ਯਾਦ ਨਹੀਂ?
ਨਾਲੇ ਮੈਂ ਤੈਨੂੰ ਆਉਂਦੀ ਨੂੰ ਇਹ ਕਹਿਤਾ ਸੀ।